ਠੀਕ ਹੈ ਨਾ ਇਹ ਗੱਲ? ਇਹ ਆਪਾਂ ਰਾਜਨੀਤੀ ਕਰਨ ਤਾਂ ਨਹੀਂ ਆਏ, ਆਪਾਂ ਮੁੱਦਿਆਂ ਦੀ ਲੜਾਈ ਲੜਨ ਆਏ ਆ। ਇਸ ਕਰਕੇ ਮੇਰੀ ਤੁਸੀਂ ਬੜੇ ਬੜੇ ਪਿਆਰੇ ਹੋ। ਸਾਡਾ ਇੱਕ ਇੱਕ ਦੀ ਸਾ- ਜਿਹੜਾ ਇੱਕ ਇੱਕ ਕਦਮ ਚੱਲ ਕੇ ਮੋਰਚੇ 'ਚ ਆਉਣੇ ਹੋ, ਸਾਰਿਆਂ ਦੇ ਅਸੀਂ ਆਹ ਸਾਡੇ ਸਿਰ ਮੱਥੇ ਆ, ਅਸੀਂ ਰਿਣੀ ਆ ਤੁਹਾਡੇ। ਪਰ ਸਾਡੀ ਪਲੀਜ਼ ਰਿਕੁਐਸਟ ਆ ਤੁਹਾਨੂੰ ਕਿ ਸ਼ਾਂਤੀ ਬਣਾ ਕੇ ਰੱਖੋ, ਕੋਈ ਸਾਡੇ ਵੱਲੋਂ ਗਲਤੀ ਨਾ ਜਾਵੇ। ਅਸੀਂ ਕੀ ਕੀਤਾ, ਸੁਣੋ ਧਿਆਨ ਨਾਲ ਗੱਲ, ਮੈਂ ਕਿਉਂ ਕਹਿ ਰਿਹਾ ਗੱਲਾਂ ਇਹ। ਤੁਸੀਂ ਸਾਡੇ ਬੱਚੋ, ਤੁਹਾਨੂੰ ਨਹੀਂ ਪਤਾ ਲੱਗ ਰਿਹਾ ਗੱਲ ਹੋ ਕੀ ਰਹੀ ਹੈ। ਅਸੀਂ ਕੱਲ ਸਰਕਾਰ ਨੂੰ ਘੇਰਿਆ ਉੱਥੇ, ਅਸੀਂ ਕਿਹਾ ਕਿ ਅਸੀਂ ਸ਼ਾਂਤੀਪੂਰਵਕ ਢੰਗ ਨਾਲ ਬੈਠੇ ਆ, ਸਾਡੇ ਉੱਤੇ ਆਹ ਮੋਰਟਾਰ ਸਿੱਟੇ ਜਾ ਰਹੇ ਨੇ। ਅਸੀਂ ਦਿਖਾਏ ਨੇ ਉਹ ਲਿਜਾ ਕੇ ਵੀ ਆਹ ਦੇਖੋ, ਇਹ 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 ਵੱਡੇ ਵੱਡੇ ਗੇਟਾਂ ਨੂੰ ਤੋੜਨ ਵਾਸਤੇ ਆ, ਜੇ ਕਿਸੇ ਮਨੁੱਖ ਦੇ ਲੱਗ ਜੇ ਤਾਂ ਮਨੁੱਖ ਦਾ ਕੀ ਹਾਲ ਕਰਨਗੇ। ਔਰ ਸਰਕਾਰ ਕੋਲੇ ਕੋਈ ਜਵਾਬ ਨਹੀਂ। ਪਰ ਆਪਾਂ ਜਦੋਂ ਇੱਥੇ ਸਾਡੇ ਬੱਚੇ ਕਰ ਦਿੰਦੇ ਨਾ, ਉਹਦੀ ਗੱਲ ਮੈਂ ਮੈਂ ਨਹੀਂ ਕਰਨੀ ਚਾਹੁੰਦਾ ਕਿ ਸਾਡੇ ਨਾਲ ਕੁੜੀਆਂ ਕੁੜੀਆਂ ਸਾਰੇ ਆਪਣੇ ਅਸੀਂ ਮਾਵਾਂ ਧੀਆਂ ਵਾਲੇ ਆ। ਉਹ ਫਿਰ ਨਾ ਤੁਹਾਡੀ ਵੀਡੀਓ ਅੱਜ ਨਾਲ ਦੀ ਨਾਲ ਹੀ ਚੱਕ ਕੇ ਉਹਨਾਂ ਨੇ ਪਾਤੀ ਕਿ ਅਸੀਂ ਐਸ ਲਈ ਆਹ ਤੁਹਾਡੇ ਮੁੰਡੇ ਸਾਡੇ ਨਾਲ ਆਹ ਕਰਦੇ ਆ, ਅਸੀਂ ਤਾਂ ਤਾਂ ਉਹਦੇ ਤੇ ਮਤਲਬ ਫਾਇਰਿੰਗ ਕਰਦੇ ਆ। ਸੋ ਮੇਰੀ ਰਿਕੁਐਸਟ ਆ, ਮੇਰੀ ਮੈਂ ਮਿੰਨਤ ਕਰਦਾ ਤੁਹਾਡੀ ਸਾਰੇ, ਮੰਨਦੇ ਹੋ ਮੇਰੀ ਮਿੰਨਤ ਦਾ? ਮੰਨ ਲਓਗੇ ਸਾਰੇ? ਹੱਥ ਖੜੇ ਕਰਿਓ ਆਪਣਾ, ਹੱਥ ਖੜੇ ਕਰਿਓ ਜਿੰਨੇ ਕੁ ਮੇਰੀ ਮਿੰਨਤ ਮੰਨਦੇ ਹੋ। ਮੇਰੀ ਮੇਰੀ ਬਹੁਤ ਬਹੁਤ ਧੰਨਵਾਦ ਤੁਹਾਡਾ, ਮੈਂ ਦਿਲੋਂ ਰਿਣੀ ਆ ਤੁਹਾਡਾ। ਦੇਖੋ, ਮੈਂ ਹੋਰ ਗੱਲ ਦੱਸਦਾ, ਅੱਜ ਸਵੇਰ ਜਿਹੜਾ ਮੀਡੀਆ ਤੁਹਾਨੂੰ ਸੰਸਾਰ ਦੇ ਵਿੱਚ ਲਿਜਾ ਰਿਹਾ ਹੈ, ਸਾਡੇ ਕੁਝ ਨੌਜਵਾਨ ਗੁੱਸੇ 'ਚ ਐਵੇਂ ਬਿਨਾਂ ਗੱਲ ਤੋਂ ਮੀ- ਗੋਦੀ ਮੀਡੀਆ, ਗੋਦੀ ਮੀਡੀਆ ਕਰਕੇ ਜਵਾਕਾਂ ਉਹਨਾਂ ਪੱਤਰਕਾਰਾਂ ਨਾਲ ਲੜਦੇ, ਉਹਨਾਂ ਨੂੰ ਇੱਥੋਂ ਤੱਕ ਕਿ ਤੁਹਾਡੇ ਅਸੀਂ ਆਪਦੇ ਚੱਕ ਲਓ ਮਾਈਕ, ਚੱਕ ਲਓ ਇੱਥੋਂ, ਇਹ ਕਿਹਾ। ਹੁਣ ਉਹਨਾਂ ਦੇ ਨਾਲ ਅਸੀਂ ਮੀਟਿੰਗ ਕਰਕੇ ਆਏ ਹਾਂ, ਠੀਕ ਹੈ। ਪ੍ਰੈਸ ਚਾਹੁੰਦੀ ਸੀ ਕਿ ਉਹਨਾਂ ਨੂੰ ਇੱਥੇ ਠੱਲ ਕੇ ਲੋਕਾਂ ਦੇ ਸਾਹਮਣੇ ਮਾਫੀ ਮੰਗਾਓ, ਇਹ ਚਾਹੁੰਦੀ ਸੀ ਪ੍ਰੈਸ। ਪ੍ਰੈਸ ਨੂੰ ਗੁੱਸਾ ਤਾਂ ਹੋਣਾ ਨਾ ਯਾਰ, ਤੁਹਾਡੀ ਗੱਲ ਖਾਤਰ ਕਰ ਰਹੇ ਨੇ। ਲੇਕਿਨ ਮੈਂ ਫਿਰ ਵੀ ਉਹਨਾਂ ਦਾ ਵੱਡਾ ਦਿਲ ਕਰ ਮੰਨਦਾ, ਉਹਨਾਂ ਨੇ ਸਾਡੀ ਰਿਕੁਐਸਟ ਨੂੰ ਪ੍ਰਵਾਨ ਕੀਤਾ ਕਿ ਯਾਰ ਸਾਡੇ ਜਵਾਕ ਹੈ, ਸਾਡੇ ਧੀਆਂ ਪੁੱਤ ਹੈ, ਜੇ ਕਿਸੇ ਨੇ ਗਲਤੀ ਕਰ ਲਈ ਹੈ ਤਾਂ ਸਾਡੀ ਝੋਲੀ 'ਚ ਪਾ ਦਿਓ ਤੇ ਇਹ ਤੁਸੀਂ ਨਾ ਕਰੋ। ਉਹਨਾਂ ਨੇ ਸਾਡੀ ਇਹ ਵੀ ਮੰਨ ਲਈ, ਅਸੀਂ ਉਹਨਾਂ ਨੇ ਗਲਤੀ ਵੀ ਕੀਤੀ, ਸਾਨੂੰ ਪਤਾ ਲੱਗ ਗਿਆ। ਉਹ ਫਿਰ ਵੀ ਪ੍ਰੈਸ ਨੇ ਮੰਨ ਲਿਆ ਵੀ ਠੀਕ ਆ ਪ੍ਰਧਾਨ ਜੀ, ਜੇ ਉਹਨਾਂ ਨੂੰ ਤੇ ਲੋਕਾਂ ਦੇ ਵਿੱਚ ਚਿਹਰੇ ਉਹਨਾਂ ਦੇ ਨਹੀਂ ਕਰਨੇ, ਉਹਨਾਂ ਨੂੰ ਅਗਰ ਤੁਸੀਂ ਲੋਕਾਂ ਦੇ ਵਿੱਚ ਵੀਡੀਓ ਨਹੀਂ ਆਉਣ ਦੇਣਾ ਤਾਂ ਅਸੀਂ ਤੁਹਾਡੇ ਨਾਲ ਸਹਿਮਤ ਹਾਂ। ਪ੍ਰੈਸ ਕਿੱਥੋਂ ਤੱਕ ਆਪਣੇ ਨਾਲ ਸਹਿਯੋਗ ਕਰ ਰਹੀ ਹੈ। ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਮੈਂ ਦੁਬਾਰਾ ਫਿਰ ਮਿੰਨਤ ਕਰਦਾ, ਕੋਈ ਆਈ ਜਾਵੇ, ਜਿਹੜਾ ਮਰਜ਼ੀ ਪੱਤਰਕਾਰ ਆ ਜੇ, ਤੁਸੀਂ ਸਾਡੇ ਪੇਸ਼ ਪਾਇਆ ਕਰੋ। ਤੁਹਾਡੇ ਕੋਲੋਂ ਜਵਾਬ ਨਹੀਂ ਦਿੱਤੇ ਜਾਣੇ, ਬੜੇ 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 ਭੁੰਡੀ ਵਾਲੇ ਸਵਾਲ ਕਰਨਗੇ ਜਿਹੜੇ ਉਹਨਾਂ ਦੇ ਪੱਤਰਕਾਰ ਹੋਣਗੇ, ਅਸੀਂ ਜਵਾਬ ਦੇਵਾਂਗੇ।
ਅਗਰ ਤੁਹਾਡੀ ਸਮਝ ਤੋਂ ਬਾਹਰ ਜਾਂਦੀ ਹੈ, ਕੋਈ ਨਾ ਕਿਸੇ ਪੱਤਰਕਾਰ ਨੂੰ ਕੋਈ ਜਵਾਬ ਨਾ ਦਿਓ। ਉਹ ਉਹ ਤਾਂ ਸਾਡੇ ਮਗਰ ਵਿਚਾਰੇ ਭੱਜੇ ਫਿਰਦੇ ਆ, ਉਹਨਾਂ ਨੂੰ ਅਸੀਂ ਜਵਾਬ ਦੇ ਦਿਆਂਗੇ। ਉਹ ਮੀ- ਉਹ ਇੰਟਰਵਿਊ ਵੀ ਸਾਡੀ ਕਰਨਗੇ। ਮੈਂ ਪੱਤਰਕਾਰ ਨੌਜਵਾਨਾਂ ਨੂੰ ਵੀ ਇਹ ਬੇਨਤੀ ਕਰਦਾ, ਕਿਰਪਾ ਕਰਕੇ ਤੁਸੀਂ ਵੀ ਥੋੜਾ ਜਿਹਾ ਇਸ ਗੱਲ ਦਾ ਧਿਆਨ ਰੱਖੋ ਕਿ ਹਰ ਇੱਕ ਹਰ ਇੱਕ ਵਿਅਕਤੀ ਨੂੰ ਇੰਟਰਵਿਊ ਦੇ ਵਿੱਚ ਲੈਣ ਦੀ ਕੋਸ਼ਿਸ਼ ਨਾ ਕਰੀਏ। ਆਪਾਂ ਆਗੂ ਹੈਗੇ ਆ, ਜਿਹੜਾ ਸਾਡਾ ਫੈਸਲਾ ਹੁੰਦਾ ਅਸੀਂ ਤੁਹਾਨੂੰ ਦੱਸ ਰਹੇ ਹਾਂ। ਮੇਰੀ ਗੱਲ ਪ੍ਰਵਾਨ ਆ ਸਾਰਿਆਂ ਨੂੰ। ਬਹੁਤ ਬਹੁਤ ਧੰਨਵਾਦ। ਤੁਸੀਂ ਬੜੇ ਸਤਿਕਾਰਯੋਗ ਹੋ, ਸਾਡੇ ਬੜੇ ਪਿਆਰੇ ਪਿਆਰੇ ਬੱਚੇ ਹੋ। ਅਸੀਂ ਆ ਜਿਹੜੇ ਮੇਰੀ ਰਿਕੁਐਸਟ ਆ ਕਿ ਦੇਖੋ, ਅਸੀਂ ਜਦੋਂ ਮਾੜਾ ਜਿਹਾ ਵੀ ਉਹਨਾਂ ਦੇ ਨੇੜੇ ਜਾਂਦੇ ਆ ਨਾ, ਫਿਰ ਉਹਨਾਂ ਨੂੰ ਤੁਹਾਡੇ ਉੱਤੇ ਅੱਥਰੂ ਗੈਸ ਸਿੱਟਣ ਦਾ ਮੌਕਾ ਮਿਲਦਾ ਹੈ। ਅੱਜ ਸਾਡੀ ਜਿਹੜੀ ਗੱਲ ਕੱਲ ਹੋਈ ਹੈ, ਉਹ ਇਸੇ ਹਾਲਾਤ 'ਚ ਹੋਈ ਹੈ ਕਿ ਤੁਸੀਂ ਇਹ ਬੰਦ ਕਰੋ। ਉਹਨਾਂ ਤੋਂ ਆਪਾਂ ਬੰਦ ਕਰਾਈ ਬੈਠੇ ਆ। ਉਹ ਹੋਈ ਹੈ, ਚੱਲੀਏ, ਮੈਨੂੰ ਪਤਾ ਲੱਗਿਆ ਉਹਦਾ। ਹਾਂ, ਮੈਨੂੰ ਪਤਾ ਲੱਗ ਗਿਆ। ਤੇ ਚਲੋ, ਜਿਹੜੀ ਮੈਂ ਬੇਨਤੀ ਕਰਦਾ ਜਥੇਦਾਰ ਜੀ, ਮੇਰੀ ਅਰਜ਼ ਹੈ, ਦੇਖੋ ਬੇਨਤੀ ਕੀ ਹੈ, ਮੈਨੂੰ ਤੁਹਾਡੇ ਇੱਕ ਇੱਕ ਸ਼ੈਲ ਜਿਹੜਾ ਡਿੱਗ ਰਿਹਾ, ਮੈਨੂੰ ਉਹਦਾ ਫਿਕਰ ਆ, ਮੈਨੂੰ ਉਹਦਾ ਵੀ ਦਰਦ ਹੈ, ਤੁਹਾਡੇ ਨਾਲੋਂ ਵੱਧ ਦਰਦ ਹੈ। ਕੀ ਫਿਰ ਆਪਾਂ ਮਤਲਬ ਮੋਰਚਾ ਤਾਂ ਬਚਾਉਣਾ ਯਾਰ, ਮੋਰਚਾ ਜਿੱਤਣਾ ਨਹੀਂ? ਬੋਲਿਓ ਯਾਰ, ਜਿੱਤਣਾ ਕਿ ਨਹੀਂ ਜਿੱਤਣਾ? ਜਿੱਤਣਾ ਹੈ। ਆਪਾਂ ਮਾੜੀ ਜਿਹੀ ਗਲਤੀ ਕਰ ਬੈਠੇ, ਮਾੜੀ ਜਿਹੀ ਗਲਤੀ ਨਾਲ ਅਸੀਂ ਮੋਰਚਾ ਹਾਰ ਜਾਈਏ। ਕਿਉਂ ਹਾਰ ਗਏ ਮੋਰਚਾ ਅਸੀਂ? ਸੰਜਮ ਨਾਲ, ਸੰਜਮ ਨਾਲ ਜਿੱਤਾਂਗੇ। ਇਸੇ ਸੰਜਮ ਨਾਲ ਆਪਾਂ ਦਿੱਲੀ ਵਾਲਾ ਮੋਰਚਾ ਜਿੱਤ ਕੇ ਆਏ ਆ, ਇਸੇ ਸੰਜਮ ਨਾਲ ਮੋਰਚਾ ਇਹ ਵੀ ਜਿੱਤਾਂਗੇ। ਸੋ ਮੇਰੀ ਇੰਨੀ ਕੁ ਬੇਨਤੀ ਆ, ਕੋਈ ਗੱਲ ਨਹੀਂ। ਫਿਰ ਇਹ ਵੀ ਮੈਂ ਕਰਦਾ, ਤੁਹਾਨੂੰ ਨਹੀਂ ਪਤਾ ਇਸ ਗੱਲ ਦਾ, ਮੈਂ ਉਹ ਵੀ ਦੱਸ ਦਿੰਦਾ। ਤੁਸੀਂ ਮੈਨੂੰ ਇਹ ਦੱਸਿਓ, ਜਿਹੜੇ ਉਹ ਸਾਹਮਣੇ ਖੜੇ ਨੇ, ਜਿਹੜੇ ਮੁਲਾਜ਼ਮ ਨੇ, ਉਹ ਕਿਹਦੇ ਆ? ਜੱਟ ਦਾ, ਮਜ਼ਦੂਰ ਦਾ, ਕਿਸਾਨ ਦਾ, ਮਜ਼ਦੂਰ ਦਾ ਪੁੱਤ ਹੈ। ਇੱਕ ਮਿੰਟ ਬੈਠੇ ਵੀ ਜਥੇਦਾਰ ਜੀ, ਨਾ ਕੋਈ ਗੱਲ ਨਹੀਂ, ਇੱਕ ਮਿੰਟ ਜਥੇਦਾਰ ਜੀ, ਬਾਈ ਜੀ ਪਲੀਜ਼ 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 ਜਥੇਦਾਰ ਜੀ, ਚਲੋ ਇੱਕ ਮਿੰਟ ਜਥੇਦਾਰ, ਚਲੋ ਮੈਂ ਇੱਧਰ ਜਥੇਦਾਰ ਜੀ ਪਲੀਜ਼ ਪਲੀਜ਼, ਮੇਰੀ ਹੱਥ ਜੋੜ ਕੇ ਬੇਨਤੀ ਆ। ਮੈਂ ਜਿਹੜੀ ਗੱਲ ਕਹਿ ਰਿਹਾ, ਗੱਲਾਂ ਦੇ ਉੱਤੇ ਥੋੜਾ ਜਿਹਾ ਮੈਂ ਜੋ ਕਹਿਣਾ ਚਾਹਣਾ, ਦੇਖੋ ਪੁਲਿਸ ਦੇ ਵਿੱਚ ਜਿਹੜੇ ਮੁਲਾਜ਼ਮ ਹੈ ਉਹ ਸਾਰੇ ਆਪਣੇ ਹੀ ਨੇ। ਉਹਨਾਂ ਨੂੰ ਤਾਂ ਰੋਟੀ ਦੀ ਖਾਤਰ ਇੱਥੇ ਆਉਣਾ ਪੈ ਰਿਹਾ ਹੈ। ਉਹ ਤੁਹਾਡੇ ਤੇ ਗੋਲੀ ਚਲਾ ਕੇ ਤੁਹਾਡੇ ਤੇ ਇਹ ਕੁਝ ਕਰਕੇ ਰਾਜੀ ਨਹੀਂ।
ਉਧਰਲੇ ਬਾਰਡਰ ਤੇ ਮੈਂ ਇੱਕ ਧਿਆਨ ਦਵਾਵਾਂ ਤੁਹਾਡਾ, ਸੁਣੋ ਧਿਆਨ ਨਾਲ। ਉਧਰਲੇ ਬਾਰਡਰ ਦੇ ਉੱਤੇ ਇੱਕ ਡੀਐਸਪੀ ਨੇ ਗੱਲ ਕੀਤੀ ਹੈ, ਮਨ ਭਰ ਕੇ ਗੱਲ ਕੀਤੀ ਹੈ ਕਿ ਜਦੋਂ ਸਾਨੂੰ ਉੱਪਰੋਂ ਹੁਕਮ ਹੁੰਦਾ ਹੈ ਨਾ, ਸਾਡਾ ਦਿਲ ਨਹੀਂ ਕਰਦਾ ਤੁਹਾਡੇ ਤੇ ਕੁਝ ਕਰਨ ਨੂੰ, ਅਸੀਂ ਉਹ ਹੁਕਮ ਨੂੰ ਨਹੀਂ ਟਾਲ ਸਕਦੇ। ਤੁਸੀਂ ਇਹ ਕਿਹਾ ਸਾਨੂੰ ਵੀ ਇਹ ਜਦੋਂ ਇਹਨਾਂ ਦੇ ਕਿਸੇ ਦੇ ਸੱਟ ਵੱਜਦੀ ਹੈ ਨਾ, ਉਦੋਂ ਸਾਡਾ ਅੰਦਰ ਦੁਖਦਾ ਹੈ ਕਿ ਇਹ ਅੱਗੇ ਵੀ ਸਾਡੇ ਕਿਸਾਨਾਂ ਦੇ ਧੀਆਂ ਪੁੱਤ ਹੈ, ਪਰ ਸਾਨੂੰ ਉਹਨਾਂ ਦਾ ਹੁਕਮ ਬਜਾਉਣਾ ਪੈਂਦਾ। ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ, ਆਪਣੇ ਹੀ ਨੇ, ਆਪਾਂ ਉਹਨਾਂ ਨਾਲ ਲੜਾਈ ਕਰਨ ਦੀ ਬਜਾਏ ਜਿੱਤ ਵੱਲ ਨੂੰ ਵਧ ਰਹੇ ਹਾਂ। ਬਾਬਾ ਤੁਹਾਡੇ ਤੇ ਮਿਹਰਬਾਨ ਹੈ ਗੁਰੂ ਨਾਨਕ ਪਾਤਸ਼ਾਹ। ਇਸ ਕਰਕੇ ਆਪਾਂ ਆਪਣਾ ਮਾਈਂਡ ਪੋਜ਼ਿਟਿਵ ਰੱਖੀਏ, ਸਿਆਣੇ ਹੋ ਕੇ ਇਸ ਗੱਲ ਨੂੰ ਅੱਗੇ ਲੈ ਕੇ ਚੱਲੀਏ। ਹੁਣ ਉਹਨਾਂ ਦੇ ਸਾਡੇ ਉਸ ਸ਼ਹੀਦ ਕਿਸਾਨ ਨੂੰ ਆਪਾਂ ਸ਼ਰਧਾਂਜਲੀ ਅਰਪਿਤ ਕਰਾਂਗੇ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਆਪਾਂ ਦੋ ਪਲ ਦੇ ਲਈ ਸਾਰੇ ਜਾਣੇ ਸ਼ਾਂਤੀ ਨਾਲ ਖੜ ਕੇ ਵਾਹਿਗੁਰੂ ਦਾ ਜਾਪ ਕਰਕੇ ਆਪਾਂ ਸਾਡੇ ਉਸ ਜਾਣ ਵਾਲੇ ਸ਼ਹੀਦ ਨੂੰ ਸ਼ਰਧਾਂਜਲੀ ਅਰਪਿਤ ਕਰੀਏ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਇਸ ਗੱਲ ਦੇ ਉੱਤੇ ਜ਼ਰੂਰ ਧਿਆਨ ਕੇਂਦਰਿਤ ਕਰਿਓ। ਸਾਰੇ ਜਾਣੇ ਖੜੇ ਹੋ ਕੇ ਕਰ ਲਿਓ, ਖੜੇ ਹੋ ਕੇ ਕਰ ਲਿਓ ਸਾਰੇ ਜਾਣੇ। ਸਤਨਾਮ ਵਾਹਿਗੁਰੂ, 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 ਸਤਨਾਮ ਨਾਮ ਵਾਹਿਗੁਰੂ। ਸਾਡੇ ਉਸ ਬਹਾਦਰ ਸ਼ਹੀਦ ਨੂੰ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਸਾਡੀ ਅਰਦਾਸ ਹੈ ਕਿ ਆਪਣੇ ਚਰਨਾਂ ਦੇ ਵਿੱਚ ਯੋਗ ਸਥਾਨ ਬਖਸ਼ਣ। ਸਾਡੇ ਉਸ ਅਮਰ ਸ਼ਹੀਦ ਵੀਰ ਨੂੰ ਸਾਡਾ ਸਾਰਿਆਂ ਦੀ ਸਲਾਮ ਹੈ। ਸਾਡੇ ਉਹ ਅਮਰ ਸ਼ਹੀਦ, ਸਾਡਾ ਉਹ ਕਿਸਾਨ ਜਿਹੜਾ ਸ਼ਹੀਦ ਹੋਇਆ ਹੈ, ਉਹ ਜ਼ਿੰਦਗੀ ਭਰ ਦੇ ਲਈ ਤੁਹਾਡੇ ਲਈ ਲੜਾਈ ਲੜਦਾ ਅੱਜ ਇਸ ਦੁਨੀਆ ਤੋਂ ਗਿਆ ਹੈ। ਪਿਆਰਿਓ, ਉਹ ਸਮਝ ਲਓ ਕਿਸਾਨ ਮੋਰਚੇ ਦਾ, ਕਿਸਾਨਾਂ ਦਾ, ਉਹ ਇਕੱਲੇ ਹੁਣ ਉਸ ਪਰਿਵਾਰ ਦਾ ਨਹੀਂ ਰਿਹਾ, ਉਹ ਕੱਲੀ ਉਸ ਮਾਂ ਦਾ ਪੁੱਤ ਨਹੀਂ ਰਿਹਾ, ਕੱਲੀ ਉਸ ਭੈਣ ਦਾ ਪਤੀ ਨਹੀਂ ਰਿਹਾ, ਕੱਲੇ ਉਹਨਾਂ ਬੱਚਿਆਂ ਦਾ ਬਾਪ ਨਹੀਂ ਰਿਹਾ, ਉਹ ਆਪਣਾ ਸਾਰਿਆਂ ਦਾ ਇੱਕ ਹਿੱਸਾ ਬਣ ਕੇ ਗਿਆ ਹੈ। ਸੋ ਇਸ ਲਈ ਉਹਦੀ ਬਹੁਤ ਵੱਡੀ ਕੁਰਬਾਨੀ ਹੈ। ਆਪਾਂ ਉਹਦੀ ਕੁਰਬਾਨੀ ਦਾ ਧਿਆਨ ਰੱਖਦੇ ਹੋਏ ਫਿਰ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ ਕਰਦੇ ਹਾਂ ਕਿ ਹੇ ਮੇਰੇ ਸਤਿਗੁਰੂ, ਹੇ ਸੱਚੇ ਪਾਤਸ਼ਾਹ, ਸਾਡੇ ਉਸ ਵੀਰ ਨੂੰ ਆਪਣੇ ਚਰਨਾਂ ਦੇ ਵਿੱਚ ਯੋਗ ਸਥਾਨ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।